ਮਿਲਾਂਗੇ ਕਿਵੇਂ ਫਿਰ?
ਮੈਂ ਉਹੀ ਹੁਣ ਤੁਹਾਨੂੰ ਤੁਸੀਂ ਦੱਸੋ ਕੀ ਕਰਨਾ ਯਾਰ, ਮੈਂ ਨੀ, ਮੈਂ ਤਾਂ ਹੁਣ ਜਾਣਾ ਵਾ ਬਸ।
ਮੇਰੀ ਜਾਨ, ਮੈਂ ਤਿਆਰ ਹਾਂ। ਪਹਿਲੀ ਵਾਰ ਜਾਣਾ ਨਾਲੇ। ਮੈਂ ਤਾਂ ਹੁਣ ਇਹ ਆ ਵੀ ਲੈ ਚੱਲਦਾ ਤੈਨੂੰ ਤੇ ਵੀ ਹੁਣ ਇਹ ਮੇਰੇ ਨਾਲ ਹੋਣਗੇ। ਪਹਿਲਾਂ ਤੂੰ ਮੇਰੀ ਗੱਲ ਤਾਂ ਸੁਣ।
ਇਹਨਾਂ ਨੂੰ ਹਾਂਜੀ।
ਆਪਾਂ ਉੱਥੇ ਰੂਮ ਲੈ ਕੇ ਦੋ ਰੂਮ ਲਵਾਂਗੇ।
ਹਾਂਜੀ।
ਤੇਰਾ ਅਲੱਗ ਲੈ ਦਾਂਗੇ।
ਹਾਂਜੀ।
ਤੇ ਇੱਧਰ ਅਲੱਗ ਲੈ ਦਾਂਗੇ ਤੇ ਮੈਂ ਤੇਰੇ ਵਾਲੇ ਚ ਆ ਜਾਊਂਗਾ ਆਪੇ।
ਓਕੇ।
ਨਾਲ ਨਾਲ ਰੂਮ ਹੋਣਗੇ ਇਕੱਠੇ ਹੀ।
ਹਾਂਜੀ। ਫੇਰ ਨੀ ਉਹਨਾਂ ਨੂੰ ਡਾਊਟ ਹੋਊਗਾ?
ਨਹੀਂ, ਫੇਰ ਨਹੀਂ ਹੋਣਾ, ਫੇਰ ਤਾਂ ਇਹ ਹੁੰਦਾ ਵੀ ਇਕੱਠੇ ਗਏ ਆ ਤੇ ਸੌ ਗੱਲਬਾਤ ਕਰਨੀ ਹੁੰਦੀ, ਦੁੱਖ ਸੁੱਖ ਕਰਨਾ ਹੁੰਦਾ ਵੈਸੇ ਹੀ।
ਓਕੇ।
ਬਹਿ ਕੇ ਗੱਲਾਂ ਕਰਨ ਲੱਗ ਗਏ ਵੀ ਜਾਂ ਹੁਣ ਤੂੰ ਹੇਠੋਂ ਕੋਈ ਚੀਜ਼ ਫੜ ਲਿਆ ਜਾਂ ਹੁਣ ਪਹਿਲਾਂ ਮੈਨੂੰ ਇਹ ਦੱਸ ਵੀ ਜਾਣਾ ਕਿੱਥੇ ਆ?
ਉੱਥੇ ਹੀ।
ਕਿੱਥੇ?
ਹਿਮਾਚਲ।
ਹਿਮਾਚਲ ਦੀ ਬੱਚੀ, ਹਿਮਾਚਲ ਦੇ ਕਿੱਥੇ ਜਾਣਾ?
ਹਿਮਾਚਲ 'ਚ ਹੋਟਲ ਤੇ ਚੱਲਾਂਗੇ। ਕਿੰਨੇ ਵਜੇ ਜਾਣਾ ਸਵੇਰੇ?
ਸਵੇਰੇ ਤਾਂ 8:30, 8 ਵਜੇ ਤੱਕ ਨਿਕਲ ਜਾਂਗੇ, 9 ਵਜੇ ਤੱਕ। ਬਾਪੂ ਜੀ, ਹੋ ਗਿਆ ਜੀ?
ਹਾਂਜੀ। ਹਾਂ, ਕਮਰਾ ਤਾਂ ਹੋ ਗਿਆ ਜੀ। ਹਾਂ, ਤੁਸੀਂ ਆ ਕੇ ਆਪ ਦੇਖ ਲਓ। ਹਾਂ, ਬਾਥਰੂਮ ਦਾ ਵੀ ਨਾਲ ਹੈਗਾ।
ਕਿੰਨੇ ਪੈਸੇ ਕਹਿੰਦੇ ਨੇ ਇੱਕ ਰੂਮ ਦੇ?
ਹਾਂ, 2000 ਰੁਪਏ।
ਇੱਕ ਦਾ?
ਹਾਂਜੀ।
ਜ਼ਿਆਦਾ ਨਹੀਂ ਲਾ ਰਹੇ?
ਬਸ ਇਹਨਾਂ ਦੇ ਫਿਰ ਰੇਟ ਇਹੋ ਜਿਹੇ ਹੁੰਦੇ ਨੇ।
ਨਹੀਂ ਨਹੀਂ, ਸਾਰੇ ਦਾ ਹੁੰਦੇ, ਇਹਨਾਂ ਨੂੰ ਦੱਸੋ ਕਿ ਮਹਾਂਪੁਰਸ਼ ਨੇ।
ਕਿੰਨੇ?
ਤੇ ਤੁਸੀਂ ਆਰਡਰ ਕਰ ਦਿਓ ਫਿਰ।
ਮੈਨੂੰ ਨੀ ਪਤਾ ਕੁਛ।
ਕੀ ਨਹੀਂ ਪਤਾ?
ਆਪ ਹੀ ਕਰ ਦੋ ਤੁਸੀਂ।
ਨਹੀਂ ਨਹੀਂ, ਤੁਹਾਡੇ ਕੋਲ ਮੀਨੂ ਪਿਆ ਇੱਥੇ।
ਤੁਹਾਡੇ ਕੋਲ ਵੀ ਪਿਆ ਵਾ।
ਨਹੀਂ ਨਹੀਂ, ਮੈਂ ਸ਼ਾਵਰ ਲੈਣ ਲੱਗਿਆ ਸੀ। ਮੇਰਾ ਜੀ ਕਰਦਾ ਬਾਤ ਕਿਸਾਂ ਕਰ ਲਿਆ, ਜੱਫੀ ਪਾਉਣ ਨੂੰ, ਦੁੱਧ ਪੀਣ ਨੂੰ ਤੇਰਾ। ਮੈਂ ਤਾਂ ਪੱਟਾਂ ਤੇ ਵੀ ਕਿਸਾਂ ਕਰਨੀ ਤੇਰੇ। ਮੋਟੇ ਮੇਰੇ ਕੋਲ ਆ ਜਾ ਯਾਰ, ਮੈਂ ਨਹੀਂ, ਮੈਨੂੰ ਤੂੰ ਚਾਹੀਦੀ ਆ ਹੁਣ। ਮੇਰਾ ਜੀ ਨਹੀਂ ਲੱਗਦਾ ਹੁਣ, ਫਿਰ ਕਹੇਂਗੀ ਕਹਿਣਾ ਨਹੀਂ ਮੰਨਦੇ, ਹੁਣ ਤੂੰ ਮੰਨਦੀ? ਰਾਤ ਨੂੰ ਇਕੱਠੇ ਪਵਾਂਗੇ। ਸਰਵਿਸ ਕਰਕੇ ਤੇਰੀ। ਥੋੜ੍ਹਾ ਜਿਹਾ ਧਿਆਨ ਰੱਖਿਆ ਕਰ, ਕੈਮਰੇ ਕੂਮਰੇ ਲੱਗੇ ਹੁੰਦੇ ਸੀ। ਸੈਕਸ ਪਹਿਲਾਂ ਦੱਸ ਕਿਵੇਂ ਲੱਗਿਆ ਤੈਨੂੰ? ਕਿਸਾਂ ਕੁਸਾਂ ਕਰਦੀ, ਮਜ਼ੇ ਜਿਹੇ ਨਾਲ ਕਰਦੇ। ਹੁਣ ਆਪਾਂ ਗੱਲ ਸੁਣ, ਸੋਮਵਾਰ ਜਾਂ ਮੰਗਲਵਾਰ ਆਪਾਂ ਠਾਠ ਤੇ ਮਿਲਣਾ ਹੁਣ।
ਬਹੁਤ ਜ਼ਿਆਦਾ।
ਬਾਬਾ ਜੀ, ਦੋਸ਼ ਜਿਹੜੇ ਲੱਗ ਰਹੇ ਤੁਹਾਡੇ, ਮੰਨਦੇ ਹੋ ਸਹੀ ਹੈ ਇਹ?
ਨਹੀਂ, ਬਿਲਕੁਲ ਗਲਤ ਲੱਗ ਰਹੇ ਆ।
ਨਹੀਂ, ਤੁਸੀਂ ਕੱਲ ਮੀਡੀਆ ਦੇ ਉੱਤੇ ਸਵਾਲ ਕਦੋਂ ਦਿੱਤਾ ਕਿਸੇ ਨੂੰ?
ਕੋਈ ਨਹੀਂ, ਮੈਂ ਵਾਹਿਗੁਰੂ ਵਾਹਿਗੁਰੂ ਹੁਣ ਵੀ ਕਰਦਾ, ਮੈਂ ਕਿਸੇ ਨੂੰ ਜਵਾਬ ਨਹੀਂ ਦੇਣਾ, ਅਕਾਲ ਪੁਰਖ ਵਾਹਿਗੁਰੂ ਜਵਾਬ ਦਊ ਸਾਡਾ।
ਸਵਾਲ ਕਦੋਂ ਦਿੱਤਾ?
ਮਿਲਾਂਗੇ।